ਸਿੱਖ ਪਾਰਖੂ ਹੈ, ਅੰਧਵਿਸ਼ਵਾਸੀ ਨਹੀਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਅੰਧਵਿਸ਼ਵਾਸੀ ਬਣਨ ਤੋਂ ਵਰਜਦੇ ਹੋਏ ਕੀ ਫਰਮਾਨ ਕਰਦੇ ਹਨ, ਆਓ ਸੁਣਦੇ ਹਾਂ ਇਸ ਵੀਡੀਓ ਵਿੱਚ। ਬਹੁਤ ਵਾਰ ਅਸੀਂ ਦੇਖਿਆ ਹੈ ਕਿ ਸਾਡੇ ਸਮਾਜ ਵਿੱਚ ਉਹ ਕੰਮ ਕੀਤੇ ਜਾਂਦੇ ਹਨ ਜਿਨ੍ਹਾਂ ਦਾ ਕੋਈ ਵੀ ਲਾਭ ਨਹੀਂ ਹੁੰਦਾ। ਤੁਸੀਂ ਦੇਖਿਆ ਹੋਵੇਗਾ ਕਿ ਕਈ ਔਰਤਾਂ ਘਰੋਂ ਦੁੱਧ ਭਾਂਡੇ ਵਿੱਚ ਪਾ ਕੇ ਲੈ ਜਾਂਦੀਆਂ ਹਨ ਅਤੇ ਬਾਬਿਆਂ ਦੇ ਡੇਰੇ ਵਿੱਚ ਬਣੇ ਸਰੋਵਰ ਤੋਂ ਪਾਣੀ ਦਾ ਭਾਂਡਾ ਭਰ ਕੇ ਲੈ ਆਉਂਦੀਆਂ ਹਨ। ਘਰ ਆ ਕੇ ਸਾਰੇ ਮਕਾਨ ਵਿੱਚ ਪਾਣੀ ਨੂੰ ਪਵਿੱਤਰ ਸਮਝ ਕੇ ਛਿੱਟਾ ਦਿੱਤਾ ਜਾਂਦਾ ਹੈ। ਕੇਵਲ ਪੈਸੇ ਇਕੱਠੇ ਕਰਨ ਲਈ ਲੋਕਾਂ ਨੂੰ ਗਲਤ ਰਸਤੇ ਪਾ ਕੇ ਉਲਝਾਇਆ ਗਿਆ ਹੈ। ਉਹ ਸੱਚ ਕਿਉਂ ਦੱਸਣ ਜਿਨ੍ਹਾਂ ਦਾ ਪਾਣੀ ਵੀ ਵਿਕਦਾ ਹੈ ਅਤੇ ਦੁੱਧ ਵਿੱਚ ਬਦਾਮ ਪਾ ਕੇ ਹਰ ਰੋਜ਼ ਖੀਰ ਖਾਂਦੇ ਹਨ। ਅਸੀਂ ਆਖ ਦਿੰਦੇ ਹਾਂ ਕਿ ਬਾਬਾ ਜੀ ਦੇ ਚਿਹਰੇ ਤੇ ਤਾਂ ਗੁਰਬਾਣੀ ਦਾ ਨੂਰ ਝਲਕਦਾ ਹੈ। ਪਰਖ ਕਰਕੇ ਦੇਖਣੀ ਕਿ ਇਹ ਨੂਰ ਹਰੇ ਬਦਾਮਾਂ ਵਾਲੀ ਖੀਰ ਦਾ ਹੈ ਜਾਂ ਸਾਡਾ ਅੰਧ ਵਿਸ਼ਵਾਸ। ਕਈ ਵਾਰ ਅਸੀਂ ਸਿਆਣਿਆਂ ਅਸਲ ਵਿੱਚ ਜੋ ਸਾਨੂੰ ਮੂਰਖ ਬਣਾ ਰਹੇ ਹੁੰਦੇ ਹਨ, ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਹਾਂ। ਉਹ ਸਾਨੂੰ ਗਲਤ ਰਸਤੇ ਤੋਰ ਕੇ ਆਪਣਾ ਉੱਲੂ ਸਿੱਧਾ ਕਰ ਲੈਂਦੇ ਹਨ। ਉਲਝਿਆ ਹੋਇਆ ਮਨੁੱਖ ਉਹਨਾਂ ਦੇ ਦੱਸੇ ਰਸਤੇ ਅਨੁਸਾਰ ਚੱਲਦਾ ਜਾਂਦਾ ਹੈ ਤੇ ਸਹੀ ਗਲਤ ਦੀ ਪਛਾਣ ਵੀ ਨਹੀਂ ਕਰਦਾ ਕਿ ਉਹ ਕਰ ਕੀ ਰਿਹਾ ਹੈ। ਸਿਆਣੇ ਤਾਂ ਉਹ ਆਪੇ ਹਨ ਜਿਨ੍ਹਾਂ ਦੀ ਸੁਆਹ ਵੀ ਵਿਕਦੀ ਹੈ। ਪਰਖ ਕਰੋ, ਗੁਰਬਾਣੀ ਅਨੁਸਾਰ ਅੰਧ ਵਿਸ਼ਵਾਸੀ ਨਹੀਂ ਬਣਨਾ ਅਸੀਂ। ਕੇਵਲ ਗੁਰਬਾਣੀ ਹੀ ਸਾਨੂੰ ਅੰਧ ਵਿਸ਼ਵਾਸ ਵਿੱਚੋਂ ਨਿਕਲਣ ਦੀ ਪ੍ਰੇਰਨਾ ਦਿੰਦੀ ਹੈ। ਨਹੀਂ ਤੇ ਤੁਸੀਂ ਦੇਖਿਆ ਹੀ ਹੋਵੇਗਾ ਕਿ ਸਾਰਾ ਸੰਸਾਰ ਹੀ ਅੰਨ੍ਹਿਆਂ ਪਿੱਛੇ ਲੱਗਾ ਹੋਇਆ ਅੰਨ੍ਹਾ ਬਣਦਾ ਜਾ ਰਿਹਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਪ੍ਰੇਰਣਾ ਦੇ ਕੇ ਆਖਦੇ ਹਨ, ਅੰਧੇ ਕੇ ਰਾਹ ਦੱਸਿਐ ਅੰਧਾ ਹੋਏ ਸੋ ਜਾਏ, ਹੋਏ ਸੁਜਾਖਾ ਨਾਨਕਾ ਸੋ ਕਿਉ ਊਝੜ ਪਾਏ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੇ ਕੋਈ ਅੰਨ੍ਹਾ ਮਨੁੱਖ ਕਿਸੇ ਹੋਰ ਨੂੰ ਰਾਹ ਦੱਸੇ ਤਾਂ ਉਹ ਰਾਹ ਦੇ ਉੱਤੇ ਤੁਰਦਾ ਹੈ ਜੋ ਆਪ ਅੰਨ੍ਹਾ ਹੈ। ਹੇ ਨਾਨਕ, ਸੁਜਾਖਾ ਮਨੁੱਖ ਅੰਨ੍ਹੇ ਦੇ ਆਖੇ ਕੁਰਾਹੇ ਨਹੀਂ ਪੈਂਦਾ। ਸੰਗਤ ਜੀਓ, ਧਿਆਨ ਕਰਨਾ, ਜਿਹੜਾ ਮਨੁੱਖ ਆਪਣੇ ਘਰ ਬੈਠ ਕੇ ਗੁਰਬਾਣੀ ਨਹੀਂ ਪੜ੍ਹਦਾ, ਗੁਰਬਾਣੀ ਦੀ ਵਿਚਾਰ ਨਹੀਂ ਕਰਦਾ, ਗੁਰੂ ਨਾਲ ਪ੍ਰੇਮ ਨਹੀਂ ਪਾਉਂਦਾ, ਉਸਨੂੰ ਕਿਸੇ ਵੀ ਡੇਰੇ ਤੇ ਜਾ ਕੇ ਕਿਸੇ ਵੀ ਬਾਬੇ ਦੇ ਕੋਲੋਂ ਕੁਝ ਮਿਲ ਹੀ ਨਹੀਂ ਸਕਦਾ। ਸੰਗਤ ਜੀ, ਜਿਸ ਮਨੁੱਖ ਨੂੰ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਤੋਂ ਕੁਝ ਨਹੀਂ ਮਿਲਿਆ, ਉਸਨੂੰ ਕਿਤੋਂ ਵੀ ਕੁਝ ਨਹੀਂ ਮਿਲ ਸਕਦਾ, ਕਿਉਂਕਿ ਸਾਡੇ ਗੁਰੂ ਦੇ ਦਰ ਤੋਂ ਵੱਡਾ ਕੋਈ ਦਰ ਹੀ ਨਹੀਂ ਹੈ। ਸੰਗਤ ਜੀਓ, ਇਸ ਕਰਕੇ ਅਸੀਂ ਆਪਣੇ ਗੁਰੂ ਤੇ ਸ਼ਰਧਾ ਰੱਖੀਏ, ਪ੍ਰੇਮ ਬਣਾਈਏ। ਗੁਰੂ ਸਾਹਿਬ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਹੋ ਸਕਦਾ ਹੈ ਕਿ ਸਾਨੂੰ ਕੋਈ ਫਲ ਪ੍ਰਾਪਤ ਹੋਣ ਵਿੱਚ ਸਮਾਂ ਲੱਗ ਜਾਵੇ, ਪਰ ਸਾਡੀ ਸ਼ਰਧਾ ਤੇ ਪ੍ਰੇਮ ਗੁਰੂ ਪ੍ਰਤੀ ਘੱਟ ਨਹੀਂ ਹੋਣਾ ਚਾਹੀਦਾ। ਤੇ ਗੁਰੂ ਦੇ ਲੜ ਲੱਗਿਆ ਹੋਇਆ ਮਨੁੱਖ ਕਦੇ ਵੀ ਧੋਖਾ ਨਹੀਂ ਖਾ ਸਕਦਾ, ਕਿਉਂਕਿ ਦੁਨੀਆ ਦਾ ਸਭ ਤੋਂ ਵੱਡਾ ਸੱਚ ਗੁਰਬਾਣੀ ਹੈ, ਜਿਸ ਦੇ ਵਿੱਚ ਕੋਈ ਝੂਠ, ਵਲ ਵਲਿੰਗ ਤੇ ਫਰੇਬ ਹੈ ਹੀ ਨਹੀਂ, ਕੇਵਲ ਸੱਚ ਹੈ। ਸੋ ਗੁਰਮੁਖ ਪਿਆਰਿਓ, ਆਪ ਸਿਆਣੇ ਬਣੀਏ ਤੇ ਜਿਹੜੇ ਲੋਕ ਸਿਆਣੇ ਬਣੇ ਬੈਠੇ ਹਨ ਇਹਨਾਂ ਦੇ ਕੋਲ ਜਾਣਾ ਬੰਦ ਕਰੀਏ ਤੇ ਗੁਰਬਾਣੀ ਨੂੰ ਵਿਚਾਰੀਏ। ਗੁਰਬਾਣੀ ਦੇ ਵਿੱਚ ਸਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੈ। ਲੋੜ ਹੈ ਕੇਵਲ ਸਾਨੂੰ ਪੜ੍ਹਨ ਤੇ ਵਿਚਾਰਨ। ਜੇਕਰ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਚੰਗਾ ਲੱਗਾ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।